Audio Jungle. Audio Jungle.
ਗਰਮੀ ਦੇ ਚੱਲਦੇ ਪਾਰਾ ਸਿਖਰਾਂ ਤੇ, ਲੋਕਾਂ ਦੇ ਕੰਮਕਾਜ ਪਏ ਠੱਪ, ਰਿਕਸ਼ਾ ਚਾਲਕ ਅਤੇ ਲੇਬਰ ਵਾਲੇ ਗਰਮੀ ਤੋਂ ਪਰੇਸ਼ਾਨ, ਗਰਮੀ ਕਾਰਨ ਨਹੀਂ ਚੱਲ ਰਿਹਾ ਘਰ ਦਾ ਚੌਂਕਾ ਚੂਲ੍ਹਾ। ਗਰਮੀ ਦੇ ਚੱਲਦੇ ਪਾਰਾ ਸਿਖਰਾਂ ਤੇ ਹੈ ਅਤੇ ਜੇਕਰ ਗੱਲ ਅੱਜ ਦੀ ਕਰੀਏ ਪਠਾਨਕੋਟ ਦੀ ਤਾਂ ਪਠਾਨਕੋਟ ਵਿਖੇ ਅੱਜ ਪਾਰਾ ਤਰਤਾਲੀ ਡਿਗਰੀ ਤੋਂ ਉੱਪਰ ਨੋਟ ਕੀਤਾ ਗਿਆ, ਜਿਸ ਦਾ ਅਸਰ ਸਿੱਧੇ ਤੌਰ ਤੇ ਦੁਕਾਨਦਾਰਾਂ ਅਤੇ ਰਿਕਸ਼ਾ ਚਾਲਕਾਂ ਤੇ ਪੈਂਦਾ ਹੋਇਆ ਦਿਸ ਰਿਹਾ ਹੈ। ਆਲਮ ਇਹ ਹੈ ਕਿ ਬਾਜ਼ਾਰਾਂ ਦੇ ਵਿੱਚ ਗ੍ਰਾਹਕ ਸਿਰਫ ਸਵੇਰ ਅਤੇ ਸ਼ਾਮ ਨੂੰ ਹੀ ਵੇਖਣ ਨੂੰ ਮਿਲ ਰਿਹਾ ਹੈ, ਜਿਸ ਵਜ੍ਹਾ ਨਾਲ ਦੁਕਾਨਦਾਰਾਂ, ਰਿਕਸ਼ਾ ਚਾਲਕਾਂ ਦਾ ਕਾਫੀ ਨੁਕਸਾਨ ਹੋ ਰਿਹਾ ਹੈ। ਜੇਕਰ ਗੱਲ ਬਾਜ਼ਾਰਾਂ ਦੀ ਕਰੀਏ ਤਾਂ ਇੱਕਾ ਦੁੱਕਾ ਲੋਕ ਹੀ ਬਾਜ਼ਾਰਾਂ ਵਿੱਚ ਦੁਪਹਿਰ ਦੇ ਸਮੇਂ ਦਿਸ ਰਹੇ ਨੇ। ਗਰਮੀ ਦੇ ਚੱਲਦੇ ਜਦ ਸਾਡੀ ਟੀਮ ਵੱਲੋਂ ਰਿਕਸ਼ਾ ਚਾਲਕਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਲਗਾਤਾਰ ਪੈ ਰਹੀ ਗਰਮੀ ਦੇ ਚੱਲਦੇ ਪਾਰਾ ਜਿੱਥੇ ਸਿਖਰਾਂ ਤੇ ਹੋਇਆ ਪਿਆ ਹੈ, ਉੱਥੇ ਹੀ ਲੋਕ ਘਰਾਂ ਵਿੱਚੋਂ ਬਾਹਰ ਘੱਟ ਨਿਕਲਦੇ ਹਨ, ਜਿਸ ਕਾਰਨ ਗਰਮੀ ਦਾ ਅਸਰ ਸਿੱਧੇ ਤੌਰ ਤੇ ਉਹਨਾਂ ਦੇ ਕੰਮਕਾਜ ਤੇ ਪੈ ਰਿਹਾ ਹੈ, ਜਿਸ ਦੇ ਚੱਲਦੇ ਉਹਨਾਂ ਦੇ ਘਰਾਂ ਦਾ ਗੁਜ਼ਾਰਾ ਇਸ ਗਰਮੀ ਦੇ ਚੱਲਦੇ ਚੱਲਣਾ ਔਖਾ ਹੋਇਆ ਪਿਆ।
ਤੁਸੀਂ ਘਰ ਕਿਉਂ ਨਹੀਂ ਬੈਠਦੇ ਵਿੱਚ ਧੁੱਪ ਬੜੀ?
ਜੇ ਸਰ ਅਸੀਂ ਘਰ ਬਹਿ ਜਾਈਏ ਬਾਜੀ, ਫਿਰ ਸਾਡੇ ਬੱਚਿਆਂ ਦਾ ਕਿਉਂਕਿ ਮੁਸ਼ਕਲ ਹੋ ਜਾਂਦੀ ਹੈ ਭਾਈ, ਰੋਟੀ ਕਮਾਉਣਾ ਮੁਸ਼ਕਲ ਬਹੁਤ ਹੈਗੀ ਹੈ। ਤੇ ਨਾਲੇ ਫਿਰ ਕੰਮ ਦੇ ਰਕਸ਼ਾ ਚਲਾਉਂਦੇ ਬਾਜੀ, ਸੌ ਦੋ ਸੌ ਕਮਾਈਦਾ। ਜਦੋਂ ਕੰਮ ਠੀਕ ਹੁੰਦਾ ਉਦੋਂ ਚਾਰ ਪੰਜ ਸੌ ਬਾਜੀ ਲੈ ਕੇ ਜਾਈਦਾ। ਜੇ ਅਸੀਂ ਘਰ ਚਲੋ ਮਾਤਾ ਰਾਣੀ ਦੇ ਆਣਾ, ਚਲੋ ਚਾਰ ਪੰਜ ਸੌ ਬਣ ਜਾਂਦਾ। ਤੇ ਇਸ ਟਾਈਮ ਇਹ ਜਿਹੇ ਗਰਮੀਆਂ ਹਾਲਾਤਾਂ ਵਿੱਚ ਬਾਜੀ ਉਹੀ ਸੌ ਦੋ ਸੌ ਹੀ ਬਾਜੀ ਬਣੀਦਾ।
ਹਾਂਜੀ, ਕੀ ਨਾਂ ਜੀ ਤੁਹਾਡਾ? ਬਾਬਾ ਜੀ, ਕੀ ਨਾਂ ਤੁਹਾਡਾ?
ਸੇਵਾ ਰਾਮ ਜੀ।
ਕੀ ਕੰਮ ਕੀ ਕਰਦੇ ਹੋ?
ਰਿਕਸ਼ਾ ਨਹੀਂ।
ਕੀ ਹਾਲਾਤ ਹੈ ਗਰਮੀ ਕਰਕੇ ਕੰਮ ਦੇ?
ਗਰਮੀ ਬਹੁਤ ਮੰਦਾ ਹੈ, ਬੜਾ ਮੰਦਾ।
ਕਿੰਨੇ ਕੁ ਪੈਸੇ ਕਮਾ ਲੈਂਦੇ ਰੋਜ਼?
ਸੌ ਪੰਜਾਹ ਬੜੀ ਦਾ ਕਿਆ ਬੰਦਾ ਕਿ ਨਹੀਂ ਬੰਦਾ।
ਪਹਿਲੇ ਕਿੰਨੇ ਕੁ ਕਮਾ ਲੈਂਦੇ ਸੀਗੇ?
ਹਾਲੀ ਨਹੀਂ ਨਹੀਂ ਬੰਦੇ ਨੇ, ਸੌ ਦੋ ਸੌ ਹੀ ਬੰਦਾ ਹੈ, ਗੁਜ਼ਾਰਾ ਨਹੀਂ ਹੁੰਦਾ। ਕਹਿੰਦਾ ਫਿਰ ਲੱਗਦਾ ਕਿ ਨਹੀਂ ਲੱਗਦਾ।
ਲੋਕੀ ਆਉਂਦੇ ਪਏ ਬਾਜ਼ਾਰਾਂ ਦੇ ਵਿੱਚ?
ਨਾ ਹੀ, ਘੱਟ ਵੱਧ ਹੀ ਆਉਂਦੇ, ਗਰਮੀ ਬੜੀ ਹੈ।
ਪਾਲ ਜੀ।
ਯਸ਼ਪਾਲ ਜੀ, ਗਰਮੀ ਕਰਕੇ ਕੀ ਹਾਲਾਤ ਆ ਤੁਹਾਡੇ ਕੰਮਕਾਜ ਦੇ?
ਬਹੁਤ ਮਾੜਾ ਜੀ ਹਾਲਾਤ। ਸਾਡਾ ਕੋਈ ਪੈਸਾ ਨਹੀਂ ਬਣਦਾ ਜੀ, ਲੋਕੀ ਬਾਹਰ ਹੀ ਨਹੀਂ ਨਿਕਲਦੇ, ਪੈਸੇ ਕਿੱਥੋਂ ਆਉਣੇ ਨੇ? ਅਸੀਂ ਏਦਾਂ ਹੀ ਵਿਹਲੇ ਵਾਲੇ ਫਿਰਦੇ ਰਹਿੰਦੇ ਆ, ਰੋਟੀ ਤੋਂ ਵੀ ਅਸੀਂ ਤੰਗ ਆ। ਰੋਟੀ ਅਸੀਂ ਇੱਕ ਟਾਈਮ ਖਾਂਦੇ ਆ ਹੁਣ ਰਾਤ ਨੂੰ ਵੀ, ਦਿਨੇ ਰੋਟੀ ਨਹੀਂ ਖਾਂਦੇ ਅਸੀਂ।
ਗਰਮੀ ਕਿੰਨੀ ਕੁ ਪੈਂਦੀ ਪਈ ਹੈ?
ਗਰਮੀ ਦੀ ਤਾਂ ਹੱਦ ਹੋ ਗਈ, ਸਾਨੂੰ ਤਾਂ ਟੱਟੀਆਂ ਲੱਗੀਆਂ ਰਹਿੰਦੀਆਂ ਰੋਜ਼ ਹੀ, ਟੱਟੀਆਂ ਪਿਸ਼ਾਬ ਨਾਲ ਮਰ ਗਏ ਅਸੀਂ ਪਾਣੀ ਪੀ ਪੀ ਕੇ।
ਕਿੰਨੇ ਕੁ ਪੈਸੇ ਕਮਾ ਲੈਂਦੇ ਹੁਣ ਤੁਸੀਂ?
ਉਹ ਸਾਡਾ ਮਾਂ ਸੌ ਡੇਢ ਸੌ ਰੁਪਈਆ ਹੀ ਬਣਦਾ, ਉਹ ਸਾਡਾ ਗੁਜ਼ਾਰਾ ਨਹੀਂ, ਕਿਰਾਇਆ ਵੀ ਦਈਏ ਕਿ ਚਾਹੇ ਰੋਟੀ ਖਾਈਏ, ਕੀ ਕਰੀਏ?